ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ R P D twenty four T V ਤੇ ਦੋਸਤੋ ਮੈਂ ਕਰਮ ਸੋਢੀ ਤੇ ਪ੍ਰੋਗਰਾਮ ਹੈ ਜੀ vicharvtandra। ਸੋ ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕਰੀਦੀ ਹੈ ਆਪਾਂ ਇਸ ਪ੍ਰੋਗਰਾਮ ਦੇ ਵਿੱਚ। ਜੇ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਬਾਰਾਂ ਅਪ੍ਰੈਲ ਨੂੰ ਅੰਮ੍ਰਿਤਸਰ ਦੇ ਵਿੱਚ ਚੋਣ ਹੋਵੇਗੀ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਵਿਸਾਖੀ ਤੋਂ ਪਹਿਲਾਂ ਆਪਣਾ ਨਵਾਂ ਪ੍ਰਧਾਨ ਮਿਲ ਜਾਵੇਗਾ। ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਦੇ ਲਈ ਹੁਣ ਰਾਹ ਸਾਫ਼ ਜਿਹਾ ਹੋ ਗਿਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਜਾਰੀ ਹੁਕਮਨਾਮੇ ਦੇ ਤਹਿਤ ਪਾਰਟੀ ਦੀ ਨਵੀਂ ਭਰਤੀ ਲਈ ਬਣਾਈ ਗਈ ਕਮੇਟੀ ਵੀ ਭਰਤੀ ਕਰਨ ਦੇ ਵਿੱਚ ਜੁਟੀ ਹੋਈ ਹੈ ਤੇ ਇਸ ਪੰਜ ਮੈਂਬਰੀ ਕਮੇਟੀ ਦੀ ਭਰਤੀ ਮੁਹਿੰਮ ਨੂੰ ਦਰਕਿਨਾਰ ਕਰਕੇ ਵਰਕਿੰਗ ਕਮੇਟੀ ਦੇ ਨਵੇਂ ਪ੍ਰਧਾਨ ਦੀ ਚੋਣ ਦਾ ਫੈਸਲਾ ਲਿਆ ਹੈ। ਇਸ ਨਾਲ ਪੰਥਕ ਹਲਕਿਆਂ ਦੇ ਵਿੱਚ ਨਵੇਂ ਭੰਬਲ ਭੂਸੇ ਖੜੇ ਹੋ ਗਏ ਨੇ। ਹੁਣ ਪੰਜ ਮੈਂਬਰੀ ਕਮੇਟੀ ਨੇ ਬਾਰਾਂ ਅਪ੍ਰੈਲ ਦੀ ਡੈਲੀਗੇਟ ਇਜਲਾਸ ਤੇ ਸਵਾਲ ਖੜੇ ਕਰ ਦਿੱਤੇ ਨੇ। ਸਿਆਸਤ ਚੋਂ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹ ਤਾਂ ਹੁਣ ਸਮੇਂ ਦੀ ਕੁੱਖ ਦੇ ਵਿੱਚ ਹੈ। ਸੋ ਸਿਆਸਤ ਦੇ ਇਹਨਾਂ ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੈੜਾ ਜੀ। ਖੈੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜ਼ੀ ਰਹੋ।
ਸੋ ਖੈੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਵੀ ਉਹ ਆਪਣੇ ਸੰਵਿਧਾਨ ਦੇ ਅਨੁਸਾਰ ਕੀਤੀ ਭਰਤੀ ਦੇ ਅਨੁਸਾਰ ਬਾਰਾਂ ਅਪ੍ਰੈਲ ਨੂੰ ਪ੍ਰਧਾਨ ਚੁਣਨ ਉਪਰੰਤ ਤੇਰਾਂ ਅਪ੍ਰੈਲ ਨੂੰ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਨਵੇਂ ਪ੍ਰਧਾਨ ਦੀ ਅਗਵਾਈ ਦੇ ਵਿੱਚ ਇੱਕ ਰਾਜਨੀਤਿਕ ਕਾਨਫਰੰਸ ਵੀ ਕਰਨਗੇ ਤੇ ਜਦਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਦੋ ਦਸੰਬਰ ਦੇ ਹੁਕਮਨਾਮੇ ਦੇ ਮੁਤਾਬਿਕ ਪੰਜ ਮੈਂਬਰੀ ਕਮੇਟੀ ਦੀ ਭਰਤੀ ਪ੍ਰਕਿਰਿਆ ਚੱਲ ਰਹੀ ਹੈ। ਕੀ ਇਹ ਨਵਾਂ ਅਕਾਲੀ ਦਲ ਬਣ ਕੇ ਉੱਭਰੇਗਾ? ਕੀ ਲੱਗਦਾ ਹੈ ਤੁਹਾਨੂੰ ਇਸ ਦੇ ਉੱਤੇ?
ਹੂੰ ਦੇਖੋ, ਗੱਲ ਹੈਗੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਸੰਵਿਧਾਨ ਦੇ ਮੁਤਾਬਕ ਪੰਜ ਸਾਲ ਬਾਅਦ ਚੋਣ ਹੁੰਦੀ ਹੈ ਤੇ ਉਹਨਾਂ ਦੀ ਚੋਣ ਡਿਊ ਸੀਗੀ ਜਿਹੜੀ ਕਰਨੀ ਸੀਗੀ।
ਹੂੰ ਹੂੰ ਹਾਂਜੀ।
ਕੁਦਰਤੀ ਗੱਲ ਹੈਗੀ ਕਿ ਜਦੋਂ ਚੋਣ ਡਿਊ ਸੀ, ਚੋਣ ਦੇ ਨਾਲ ਹੀ ਮਸਲਾ ਆ ਗਿਆ, ਦੋ ਦਸੰਬਰ ਦਾ ਆ ਗਿਆ।
ਹੂੰ
ਦੋ ਦਸੰਬਰ ਦਾ ਕਿਉਂ ਆਇਆ ਕਿ ਵਿੱਚੋਂ ਹੀ ਇੱਕ ਬਾਗੀ ਅਕਾਲੀ ਦਲ ਹੋ ਗਿਆ ਸੀਗਾ। ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਖਿਲਾਫ ਬਹੁਤ ਵੱਡੀ ਇੱਕ ਦੋਸ਼ ਪੱਤਰ ਲਿਖਿਆ ਸੀਗਾ ਉਹਦਾ ਗੁਨਾਹ ਪੱਤਰ ਲਿਖਿਆ ਸੀਗਾ।
ਜੀ,
ਤੇ ਉਹ ਬਾਅਦ ਵਿੱਚ ਜਦੋਂ ਦੋ ਦਸੰਬਰ ਦੀ ਉੱਥੇ ਗੱਲ ਹੋਈ ਹੈਗੀ ਆ, ਪੰਜ ਤਖਤਾਂ ਦੇ ਸਿੰਘ ਸਾਹਿਬਾਨ ਨੇ ਬੈਠ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਹਨਾਂ ਨੂੰ ਗੁਨਾਹਗਾਰ ਉਹਨੂੰ ਬਣਾਤਾ ਸੀ, ਉਹਨੇ ਕਬੂਲ ਲਿਆ ਸੀ।
ਹੂੰ ਹੂੰ ਹੂੰ
ਤੇ ਗੁਨਾਹ ਕਬੂਲਣ ਤੋਂ ਬਾਅਦ ਉਹਨਾਂ ਨੇ ਇਹ ਵੀ ਗੱਲ ਆਖੀ ਸੀ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈਗਾ ਜੋ ਨੈਤਿਕਤਾ ਤੋਂ ਗਵਾ ਚੁੱਕੀ ਹੈਗੀ ਆ ਤੇ ਇਹ ਅਗਵਾਈ ਦੇਣ ਦੇ ਯੋਗ ਨਹੀਂ।
ਜੀ।
ਤੇ ਉਸ ਤੋਂ ਬਾਅਦ ਉਹਨਾਂ ਨੇ ਸਜ਼ਾ ਲਾਤੀ ਉਹਨਾਂ ਨੂੰ।
ਹੂੰ ਹਾਂਜੀ।
ਜਦੋਂ ਸਜ਼ਾ ਲਾਤੀ, ਸਜ਼ਾ ਭੁਗਤ ਗਏ ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਭਰਤੀ ਵੀ ਸ਼ੁਰੂ ਹੋ ਗਈ ਸੀ। ਇਨ ਬਿਟਵੀਨ ਹੋਇਆ ਕਿ ਉੱਥੇ ਸੱਤ ਮੈਂਬਰੀ ਕਮੇਟੀ ਬਣਾਤੀ ਸੀ।
ਹਾਂਜੀ।
ਸੱਤ ਮੈਂਬਰੀ ਕਮੇਟੀ ਦੇ ਵਿੱਚ ਜਿਹੜੇ ਮਤਲਬ ਚੇਅਰਮੈਨ ਬਣਾਏ ਸੀਗੇ ਉਹ ਧਾਮੀ ਸਾਹਿਬ ਬਣਾਤੇ, ਜਿਹੜੇ ਮੌਜੂਦਾ ਪ੍ਰਧਾਨ ਐਸਜੀਪੀਸੀ ਦੇ ਆ।
ਜੀ।
ਤੇ ਇੱਕ ਸਾਬਕਾ ਪ੍ਰਧਾਨ ਸੀ ਪ੍ਰੋਫੈਸਰ ਬਡੂੰਗਰ ਸਾਹਿਬ, ਠੀਕ ਆ, ਉਹ ਬੜੇ ਵਿਦਵਾਨ ਆ, ਪੁਰਾਣੇ ਅਕਾਲੀ ਹੈਗੇ ਆ, ਟਕਸਾਲੀ ਅਕਾਲੀ ਆ।
ਹੂੰ ਜੀ।
ਲੇਕਿਨ ਉਹ ਦੋਵੇਂ ਅਸਤੀਫਾ ਦੇ ਗਏ, ਕਈ ਕਾਰਨ ਹੋਰ ਹੋਏ ਤੇ ਅਸਤੀਫੇ ਦੇਣੇ ਪੈ ਗਏ ਉਹਨਾਂ ਨੂੰ।
ਹੂੰ।
ਅਸਤੀਫੇ ਦੇਣ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਰਹਿ ਗਈ।
ਜੀ।
ਉਹ ਜਿਹੜੀ ਪੰਜ ਮੈਂਬਰੀ ਕਮੇਟੀ ਆ, ਉਹ ਬਾਗੀ ਜਿਹੜੇ ਸੀਗੇ ਉਹਨਾਂ ਦੀ ਹਮਾਇਤ ਜ਼ਿਆਦੀ ਆ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਘੱਟ ਆ।
ਹੂੰ
ਫਿਰ ਵੀ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਜਿਹੜੇ ਉਹਨਾਂ ਨਜ਼ਰਸਾਨੀ ਕਰਨੀ ਸੀ, ਸੱਤਾਂ ਮੈਂਬਰਾਂ ਨਜ਼ਰਸਾਨੀ ਕਰਨੀ ਸੀ, ਚੋਣ ਨਹੀਂ ਸੀ ਉਹਨਾਂ ਨੂੰ ਕਰਵਾਉਣੀ।
ਹੂੰ
ਨਜ਼ਰਸਾਨੀ ਵਾਸਤੇ ਉਹਨਾਂ ਨੂੰ ਵੱਖ-ਵੱਖ ਜਾਂ ਸਟੇਟ ਜਾਂ ਜ਼ਿਲ੍ਹੇ ਦੇ ਦਿੱਤੇ ਗਏ, ਲੇਕਿਨ ਉਹਨਾਂ ਨੂੰ ਹਜ਼ਮ ਨਹੀਂ ਸੀ ਹੋਏ।
ਹਾਂਜੀ।
ਉਹ ਕਹਿੰਦੇ ਸੀ ਵੀ ਅਸੀਂ ਆਪ ਕਰਨੀ ਹੈਗੀ ਆ।
ਹੂੰ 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 ਹਾਂਜੀ।
ਹੁਣ ਇਹ ਰੱਸਾਕਸ਼ੀ ਸ਼ੁਰੂ ਹੋ ਗਈ। ਸ਼੍ਰੋਮਣੀ ਅਕਾਲੀ ਦਲ ਨੇ ਉਸੇ ਵੇਲੇ ਹੀ ਜਥੇਦਾਰ ਸਾਹਿਬ ਕੋਲ ਅਪੀਲ ਕੀਤੀ ਸੀ ਵੀ ਜਿਹੜੀ ਸਾਡੀ ਚੋਣ ਆ ਸਾਡੇ ਸੰਵਿਧਾਨ ਦੇ ਵਿਧਾਨ ਮੁਤਾਬਕ ਹੀ ਹੋਣੀ ਆ, ਤੇ ਜਿਸ ਤੋਂ ਉਹਨਾਂ ਨੇ ਉਹਨਾਂ ਨੂੰ ਦੇ ਦਿੱਤੀ, ਹਰੀ ਝੰਡੀ ਦੇ ਦਿੱਤੀ।
ਹੂੰ ਜੀ ਹਾਂਜੀ।
ਉਹਨਾਂ ਨੇ ਕਿਹਾ ਤੁਹਾਡੀ ਚੋਣ ਚੱਲਦੀ ਆ, ਠੀਕ ਆ। ਉਹਨਾਂ ਨੇ ਦੱਸਿਆ ਵੀ ਚੋਣ ਚੱਲ ਵੀ ਰਹੀ ਆ, ਤੇ ਚੋਣ ਪ੍ਰਕਿਰਿਆ ਦੇ ਵਿੱਚ ਜਿਹੜੀ ਉਹਨਾਂ ਨੇ ਮੈਂਬਰਸ਼ਿਪ ਕੀਤੀ ਆ ਉਹ ਲਗਭਗ ਪੈਂਤੀ ਲੱਖ ਉਹਨੇ ਕਰ ਲਈ ਸੀਗੀ।
ਹੂੰ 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 ਹਾਂਜੀ।
ਹੁਣ ਇਹਨਾਂ ਵੀਡੀਓ ਨੇ ਆ ਕੇ ਇੱਧਰੋਂ ਜ਼ੋਰ ਪੈ ਗਿਆ। ਗੱਲ ਇਹ ਨਹੀਂ ਗਾ ਵੀ ਦੋ ਦਸੰਬਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਲਾਗੂ ਕਿਉਂ ਨਹੀਂ ਹੋਇਆ।
ਹੂੰ ਹੂੰ
ਹੁਕਮਨਾਮਾ ਜਿਹਨੇ ਲਾਗੂ ਕੀਤਾ ਸੀ, ਜਿਨ੍ਹਾਂ ਨੇ ਹੁਕਮਨਾਮਾ ਦਿੱਤਾ ਸੀ, ਉਹਨਾਂ ਨੇ ਉਹਨਾਂ ਨੂੰ ਹਰੀ ਝੰਡੀ ਦੇ ਦਿੱਤੀ ਸੀਗੀ ਕਿ ਤੁਸੀਂ ਆਪਣੀ ਕੈਰੀ ਔਨ ਰੱਖੋ ਤੇ ਉਹਨਾਂ ਦੀ ਨਜ਼ਰਸਾਨੀ ਰੱਖੋ।
ਹੂੰ ਜੀ।
ਗੱਲ ਇਹ ਨਹੀਂ ਗਾ ਕਿ ਉਹਨੂੰ ਭੰਗ ਕਰਤਾ ਜਾਵੇ, ਉਹਨੂੰ ਖਤਮ ਕਰਤਾ ਜਾਵੇ। ਨਵਾਂ ਅਕਾਲੀ ਦਲ ਨਹੀਂ ਸੀ ਬਣਾ ਰਿਹਾ ਉਹ, ਸ਼੍ਰੋਮਣੀ ਅਕਾਲੀ ਦਲ ਪਹਿਲਾਂ ਹੀ ਚੱਲ ਰਿਹਾ।
ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਮਤਲਬ ਜਿਹੜਾ ਭਾਰਤੀ ਸੰਵਿਧਾਨ ਜਾਂ ਚੋਣ ਕਮਿਸ਼ਨ ਦੇ ਮੁਤਾਬਕ ਜਿਹਨੂੰ ਮਾਨਤਾ ਮਿਲ ਗਈ ਹੈ, ਜਿਹਦਾ ਚੋਣ ਨਿਸ਼ਾਨ ਤੱਕੜੀ ਹੈਗਾ, ਜਿਨ੍ਹਾਂ ਨੇ ਅੱਗੇ ਸਰਕਾਰਾਂ ਬਣਾਈਆਂ।
ਹਾਂਜੀ। ਹੂੰ
ਜਾਂ ਤਾਂ ਹੁੰਦਾ ਨਾ ਵੀ ਚੋਣ ਕਮਿਸ਼ਨ ਦੀ ਜਿਹੜੀ ਮਤਲਬ ਬਣਾਈ ਹੋਈ ਗਈ ਸੰਸਥਾ, ਉਹਨੂੰ ਭੰਗ ਕਰਤਾ ਜਾਂਦਾ ਵੀ ਅਸੀਂ ਨਹੀਂ ਮੰਨਦੇ।
ਹੂੰ ਜੀ।
ਹੁਣ ਕੇਵਲ ਤੇ ਕੇਵਲ ਜਿਹੜੀ ਬਣੂਗੀ ਅਕਾਲ ਤਖਤ ਦੀ ਬਣੂਗੀ।
ਹੂੰ
ਜੇ ਅਕਾਲ ਤਖਤ ਤੋਂ ਬਣਦੀ ਆ ਤੇ ਫਿਰ ਚੋਣ ਕਮਿਸ਼ਨ ਉਹਨੂੰ ਮਾਨਤਾ ਨਹੀਂ ਦਿੰਦਾ, ਕਿਉਂਕਿ ਕੋਈ ਵੀ ਧਰਮ ਜਿਹੜਾ ਹੈਗਾ ਆਪਣੀ ਪਾਰਟੀ ਨਹੀਂ ਬਣਾ ਸਕਦਾ।
ਹੂੰ ਬਿਲਕੁਲ ਸਹੀ।
ਕਿਸੇ ਧਰਮ ਦੇ ਵਿੱਚ ਕੋਈ ਕਮੇਟੀ ਗੁਰਧਾਮਾਂ ਨੂੰ ਚਲਾਉਣ ਲਈ ਹੋਰ ਕੰਮ ਲਈ ਤੇ ਬਣਾ ਸਕਦੇ ਆ, ਲੇਕਿਨ ਰਾਜਨੀਤਿਕ ਪਰਿਪੇਖ ਵਿੱਚ ਨਹੀਂ ਬਣ ਸਕਦੀ।
ਹੂੰ ਜੀ ਜੀ
ਉਹਦੇ ਵਿੱਚ ਉਹਨਾਂ ਕੋਲ ਵੀ ਐਡਵੋਕੇਟਸ ਬੜੇ ਬੈਠੇ ਆ, ਬੜੇ ਵਕੀਲ ਬੈਠੇ ਆ, ਉਹਨਾਂ ਕੋਲ ਵੀ ਸਭ ਕੁਝ ਬੈਠਾ।
ਹੂੰ
ਲੇਕਿਨ ਇਹਦੇ ਵਿੱਚ ਹੈਗਾ ਕਿ ਉਹਨਾਂ ਨੇ ਆਪਣੀ ਨਿਰੰਤਰਤਾ ਜਾਰੀ ਰੱਖੀ, ਪਰ ਲੇਕਿਨ ਨਾਲ ਦੀ ਨਾਲ ਜਿਹੜੇ ਕਾਰਜਕਾਰੀ ਪ੍ਰਧਾਨ ਆ ਉਹ ਅਪੀਲਾਂ ਵੀ ਦਿੰਦੇ ਰਹੇ ਦਲੀਲਾਂ ਸਮੇਤ ਵੀ ਆਪਾਂ ਇਕਜੁੱਟ ਹੋਈਏ, ਇਕੱਠੇ ਚੱਲੀਏ।
ਹੂੰ ਹੂੰ ਹੂੰ
ਲੇਕਿਨ ਜਿਹੜੇ ਵੱਖ ਹੋ ਗਏ ਸੀਗੇ ਉਹਨਾਂ ਨੇ ਕਦੇ ਵੀ ਉਹਨਾਂ ਨੂੰ ਹੁੰਗਾਰਾ ਨਹੀਂ ਦਿੱਤਾ।
ਹੂੰ ਜੀ
ਠੀਕ ਆ, ਉਹ ਹੁੰਗਾਰਾ ਨਾ ਦੇ ਕੇ ਉਹਨਾਂ ਦੀ ਵੀ ਭਰਤੀ ਚੱਲ ਰਹੀ ਹੈਗੀ ਆ।
ਜੀ।
ਹੁਣ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਨਣ ਵਾਲੇ ਦੋ ਤਰ੍ਹਾਂ ਰਹਿ ਗਈਆਂ, ਇੱਕ ਬਾਗੀ ਤੇ ਇੱਕ ਦਾਗੀ।
ਹੂੰ ਇੱਕ ਦਾਗੀ, ਬਿਲਕੁਲ ਸਹੀ ਜੀ।
ਠੀਕ ਆ ਜੀ।
ਹੂੰ
ਤੇ ਜਿਹੜੇ ਦੂਜੇ ਦੋ ਹੈਗੀਆਂ ਉਹ ਮੰਨਦੀਆਂ ਨਹੀਂ ਪਹਿਲਾਂ।
ਹੂੰ ਹੂੰ
ਇੱਕ ਤੇ ਹੈਗੇ ਨਾ ਜਿਹੜੇ ਮਤਲਬ ਜਥੇਦਾਰ ਕੁਲਦੀਪ ਸਿੰਘ ਗੜਗੱਜ ਵਾਲੇ ਅਕਾਲ ਤਖਤ ਹੈਗਾ, ਉਹਦੇ ਹੈਗੇ ਬਾਗੀ ਦਾਗੀ।
ਹਾਂਜੀ। ਹੂੰ
ਜਿਹੜੇ ਹੈਗੇ ਆ ਜਗਤਾਰ ਸਿੰਘ ਹਵਾਰਾ ਜਥੇਦਾਰ ਦੇ ਅਕਾਲ ਤਖਤ ਵਾਲੇ, ਉਹ ਦੂਜੇ ਹੈਗੇ ਆ, ਉਹ ਆਪਣਾ ਚਲਾ ਰਹੇ ਹੈਗੇ ਆ।
ਹੂੰ ਜੀ। ਹੂੰ ਹੂੰ
ਕੌਮ ਜਿਹੜੀ ਹੈਗੀ ਆ ਕਿਸੇ ਪਾਸੇ ਵੀ ਘੱਟ ਨਹੀਂ।
ਹੂੰ
ਕੋਈ ਵੀ ਦਾਅਵਾ ਕਰ ਰਿਹਾ ਕਿ ਅਕਾਲ ਤਖਤ ਨੂੰ ਮੰਨੋ, ਜੇ ਮੰਨੋ। ਅੱਜ ਜਿਹੜੇ ਬਾਗੀ ਕਰ ਰਹੇ ਹੈਗੇ ਆ ਤੇ ਉਹਨਾਂ ਦੀ ਆਪਣੀ ਹਉਮੈ ਨੂੰ ਮੰਨਣ ਦੀ ਗੱਲ ਕਰ ਰਹੇ ਆ ਵੀ ਜੋ ਅਸੀਂ ਕਹਿੰਦੇ ਉਹਦੇ ਮੁਤਾਬਕ ਚੱਲੋ।
ਹੂੰ
ਦੋ ਦਸੰਬਰ ਦਾ ਤੇ ਇੱਕ ਨਾ ਕਰਮ ਜੀ ਭੁਲੇਖਾ ਪਾਇਆ ਹੋਇਆ। ਜਦੋਂ ਦੋ ਦਸੰਬਰ ਦੇ ਵਿੱਚ ਉਹਨਾਂ ਨੇ ਹੁਕਮਨਾਮਾ ਜਾਰੀ ਕਰਤਾ, ਨਾਲ ਇਲੈਕਸ਼ਨ ਦੇਤੀ ਆ ਕਿ ਜਿਹੜੀ ਤੁਹਾਡੀ ਚੋਣ ਪ੍ਰਕਿਰਿਆ ਤੁਹਾਡੇ ਵਿਧਾਨ ਮੁਤਾਬਕ ਹੀ ਹੋਣੀ ਆ, ਤੇ ਉਹਨਾਂ ਵਿਧਾਨ ਮੁਤਾਬਕ ਕਰ ਲਈ ਹੈਗੀ ਆ।
ਹਾਂਜੀ। ਹੂੰ ਹੂੰ ਹੂੰ
ਤੇ ਜਿਹਦੇ ਵਿੱਚ ਉਹਨਾਂ ਨੇ ਹੁਣ ਜਦੋਂ ਉੱਥੇ ਮੀਟਿੰਗ ਰੱਖੀ ਹੈਗੀ ਆ, ਉਹਦੇ ਵਿੱਚ ਬੀਬੀ ਜਗੀਰ ਕੌਰ ਨੇ ਕੱਲ੍ਹ ਆਖਿਆ ਕਿ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਨੂੰ ਮੰਨਿਆ ਹੀ ਨਹੀਂ ਜਾਂ ਉਹਦੇ ਮੁਤਾਬਕ ਨਹੀਂ ਚੱਲਦੇ, ਉਹਨਾਂ ਨੂੰ ਅਧਿਕਾਰ ਹੀ ਨਹੀਂ ਸਮੁੰਦਰੀ ਹਾਲ 'ਚ ਮੀਟਿੰਗ ਕਰਨ।
ਹੂੰ ਬਿਲਕੁਲ।
ਪਰ ਦੂਜੇ ਪਾਸੇ ਵੀ ਨਾ ਜਿਹੜੀ ਐਸਜੀਪੀਸੀ ਕਿਹਦੀ ਹੈ,
ਹੂੰ
ਐਸਜੀਪੀਸੀ ਉਹਨਾਂ ਦੀ ਹੈ ਨਾ।
ਬਿਲਕੁਲ।
ਜੇਕਰ ਹੁਣ ਅਸੀਂ ਇਹ ਕਹਿੰਦੇ ਵੀ ਇਹ ਕੌਮ ਨੂੰ ਪਸੰਦ ਨਹੀਂ, ਉਹ ਪੰਥ ਨੂੰ ਪਸੰਦ ਨਹੀਂ। ਬੀਤੇ ਦਿਨੀ ਗੁਰਦੁਆਰਾ ਸਾਹਿਬ ਦੇ ਜੋ ਕੁਲਦੀਪ ਸਿੰਘ ਤਾਂ ਗਏ, ਗੜਗੱਜ ਸਾਹਿਬ ਗਏ ਆ ਨਾ, ਤੇ ਉੱਥੇ ਸਰੋਪਾ ਦੇਣ ਤੋਂ ਮਨਾ ਕਰਤੀ, ਰੌਲਾ ਪੈ ਗਿਆ ਕਿ ਅਸੀਂ ਕੌਮ ਨਹੀਂ ਮੰਨਦੀ।
ਹਾਂਜੀ। ਜੀ ਜੀ ਜੀ। ਹੂੰ। ਜੀ।
ਕਿਹੜੀ ਕੌਮ ਨਹੀਂ ਮੰਨਦੀ?
ਹੂੰ।
ਜਿਹੜੀ ਕੌਮ ਨੂੰ ਲੋਕਾਂ ਨੇ ਵੋਟਾਂ ਪਾ ਕੇ ਬਣਾਇਆ, ਉਸ ਕੌਮ ਦੇ ਨੁਮਾਇੰਦਿਆਂ ਨੇ ਉਹਨਾਂ ਨੂੰ ਬਣਾਤਾ, ਤੇ ਕੌਮ ਕਿਉਂ ਨਹੀਂ ਮੰਨਦੀ? ਉਹ ਕਹਿੰਦੇ ਦੋ ਹਜ਼ਾਰ ਪੰਦਰਾਂ ਤੋਂ ਨਹੀਂ ਮੰਨਦੇ।
ਹੂੰ।
ਉਹ ਕਹਿੰਦੇ ਗੜਗੱਜ ਦੀ ਗੱਲ ਨਹੀਂ ਗੀ, ਅਸੀਂ ਪਹਿਲੇ ਨੂੰ ਨਹੀਂ, ਰਘਬੀਰ ਸਿੰਘ ਨੂੰ ਨਹੀਂ ਮੰਨਦੇ ਸੀ, ਅਸੀਂ ਤੇ ਹਰਪ੍ਰੀਤ ਨੂੰ ਵੀ ਨਹੀਂ ਮੰਨਦੇ।
ਹੂੰ ਹੂੰ।
ਇਹਦਾ ਮਤਲਬ ਕਿ ਇੱਕ ਵੱਖਰਾ ਚੱਲ ਰਿਹਾ। ਉਹ ਕਹਿੰਦੇ ਅਸੀਂ ਤੇ ਜਿਹੜੇ ਹਵਾਰਾ ਸਾਹਿਬ ਆ, ਅਸੀਂ ਉਹਨਾਂ ਨੂੰ ਮੰਨਦੇ ਹਾਂ, ਧਿਆਨ ਸਿੰਘ ਮੰਡ ਨੂੰ ਮੰਨਦੇ ਹੈਗੇ ਆ।
ਹੂੰ ਹੂੰ।
ਉਹ ਉਹ ਵੱਖਰੀ ਕੌਮ ਹੋ ਗਈ। ਕੌਮ ਤੇ ਇੱਕ ਹੀ ਨਾ ਪੰਥ ਦੀ, ਤੇ ਲੇਕਿਨ ਵੱਖ-ਵੱਖ ਜਿਹੜੀ ਕੌਮ ਆ, ਉਹਨਾਂ ਦੇ ਵੱਖ-ਵੱਖ ਹੀ ਮਤਲਬ ਕਿ ਰਾਹ ਬਣ ਗਏ ਆ, ਜਿਸ ਦਾ ਨੁਕਸਾਨ ਸ਼੍ਰੋਮਣੀ ਅਕਾਲੀ ਦਲ ਨੂੰ ਹੋ ਰਿਹਾ।
ਜੀ ਜੀ।
ਲੇਕਿਨ ਇਹ ਸੱਚ ਹੈ ਕਿ ਜਿਵੇਂ ਤੁਸੀਂ ਦੱਸਿਆ ਕਿ ਬਾਰਾਂ ਤਰੀਕ ਨੂੰ ਉਹਨਾਂ ਨੇ ਨਵੇਂ ਪ੍ਰਧਾਨ ਦੀ ਚੋਣ ਕਰ ਲੈਣੀ ਹੈਗੀ ਆ।
ਜੀ।
ਕੌਣ ਡੈਲੀਗੇਟਸ ਕਿਹਨੂੰ ਚੁਣਦੇ ਹੈਗੇ ਆ, ਕਿਹੜੇ ਮੈਦਾਨ 'ਚ ਆਉਂਦੇ ਆ, ਇਹ ਤਾਂ ਮਤਲਬ ਸਮੇਂ ਦੀ ਕੁੱਖ ਦੇ ਵਿੱਚ ਹੈਗੀ ਆ।
ਹੂੰ ਜੀ।
ਲੇਕਿਨ ਹਾਲਾਤ ਇਹ ਲੱਗ ਰਿਹਾ, ਜਿਹੜੀਆਂ ਸਿਫਤਾਂ ਹੋ ਰਹੀਆਂ, ਉਹ ਲੱਗਦਾ ਸੁਖਬੀਰ ਸਿੰਘ ਬਾਦਲ ਫਿਰ ਦੁਬਾਰਾ ਪ੍ਰਧਾਨ ਬਣ ਸਕਦੇ ਹੈਗੇ ਆ।
ਹੂੰ, ਦੁਬਾਰਾ ਤੋਂ।
ਤੇ ਹਾਂ, ਦੁਬਾਰਾ ਬਣ ਜਾਣਗੇ।
ਜੀ।
ਤੇਰਾਂ ਤਰੀਕ ਨੂੰ ਤੇਰਾਂ ਤਰੀਕ ਨੂੰ ਉਹਨਾਂ ਨੇ ਵਿਸਾਖੀ ਵਾਲੇ ਦਿਨ ਦਮਦਮਾ ਸਾਹਿਬ ਤੇ ਵੱਡੀ ਕਾਨਫਰੰਸ ਕਰਕੇ ਦਿਖਾ ਦੇਣਗੇ ਆਪਣਾ ਸ਼ਕਤੀ ਪ੍ਰਦਰਸ਼ਨ ਕਰਕੇ ਵੀ ਸਾਡਾ ਸ਼੍ਰੋਮਣੀ ਅਕਾਲੀ ਦਲ ਉਹੀ ਆ ਜੋ ਪਹਿਲਾਂ ਚੱਲਦਾ ਆ ਰਿਹਾ, ਜੋ ਰਵਾਇਤੀ ਹੈਗਾ।
ਹੂੰ। ਜੀ। ਹੂੰ। ਹੂੰ, ਸਹੀ ਹੈ ਜੀ।
ਹੂੰ
ਸੋ ਬਿਲਕੁਲ ਖਹਿੜਾ ਸਾਹਿਬ, ਇਸੇ ਦੇ ਨਾਲ ਅਗਲੀ ਗੱਲ ਮੈਂ ਜੇ ਸ਼ੁਰੂ ਕਰਾਂ ਤੇ ਕਹਿੰਦੇ ਨੇ ਕਿ ਮੁਕਤਸਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਹੀ ਆਪ ਹੀ ਐਲਾਨ ਕੀਤਾ ਸੀਗਾ ਵੀ ਪਹਿਲਾਂ ਸੁਖਬੀਰ ਜੋ ਸ਼੍ਰੋਮਣੀ ਅਕਾਲੀ ਦਲ ਹੈ ਉਹ ਸੁੱਤਾ ਪਿਆ ਸੀਗਾ, ਤੇ ਹੁਣ ਕੀ ਗੱਲ ਇਹ ਤੇਰਾਂ ਅਪ੍ਰੈਲ ਨੂੰ ਜਾਗ ਜਾਣਗੇ?
ਹਾਂ
ਕੀ ਲੱਗਦਾ ਤੁਹਾਨੂੰ?
ਹਾਂ, ਗੱਲ ਹੈਗੀ ਨਾ ਵੱਡੀ ਹੈਗੀ।
ਹੂੰ।
ਹੁਣ ਜਦੋਂ ਮੁਕਤਸਰ ਸਾਹਿਬ ਦੇ ਵਿੱਚ ਜਦੋਂ ਇਹਨਾਂ ਨੇ ਮਤਲਬ ਨਾ ਆਪਣੀ ਤਨਖਾਹ ਜਿਹੜੀ ਲੱਗੀ ਸੀ ਉਹਨੂੰ ਮਤਲਬ ਸਜ਼ਾ ਮਿਲੀ ਸੀ, ਉਹਨੂੰ ਭੁਗਤਣ ਤੋਂ ਬਾਅਦ ਉਹ ਗਏ ਸੀਗੇ, ਜਿਨ੍ਹਾਂ ਨੇ ਕਿਹਾ ਸੀਗਾ ਕਿ ਮੈਂ ਗੁਨਾਹ ਨਹੀਂ ਵੀ ਕੀਤੇ, ਮੈਂ ਸਿਰਫ ਅਕਾਲੀ ਦਲ ਦੀ ਇਕਜੁੱਟਤਾ ਵਾਸਤੇ, ਇਹਨੂੰ ਇਕੱਠੇ ਕਰਨ ਵਾਸਤੇ ਆਪਣੀ ਝੋਲੀ 'ਚ ਪਵਾ ਲਿਆ।
ਹੂੰ।
ਮੈਂ ਉਹਨਾਂ ਨੂੰ ਦੱਸਿਆ ਕਿ ਬੜੀ ਇੱਕ ਵੱਡੀ ਕੁਰਬਾਨੀ ਕੀਤੀ ਆ।
ਹੂੰ ਹੂੰ।
ਕੁਰਬਾਨੀ ਹੈ ਵੀ ਸੀ, ਜਦੋਂ ਤੁਸੀਂ ਦੋਨਾਂ ਪਾਰਟੀਆਂ ਨੇ ਮੁਖੀ ਬਣਾ ਲਿਆ ਤੇ ਮੁਖੀ ਨੇ ਹੀ ਉਹ ਸਾਰੇ ਗੁਨਾਹ ਕਰਨੇ ਹੁੰਦੇ ਆ।
ਜੀ। ਹੂੰ ਹੂੰ।
ਕਈ ਵਾਰੀ ਨਾ ਜਦੋਂ ਕੋਈ ਗਲਤੀ ਕਰਦਾ ਤੇ ਮਾਪੇ ਕਹਿੰਦੇ ਵੀ ਅਸੀਂ ਗੁਨਾਹ ਕਬੂਲ ਕਰਦੇ ਹਾਂ, ਸਾਨੂੰ ਮਾਫ ਕਰ ਦਿਓ।
ਹੂੰ। ਹੂੰ।
ਤੇ ਇਸ ਵਾਰੀ ਸ਼੍ਰੋਮਣੀ ਅਕਾਲੀ ਦਲ ਦੇ ਸੁਪਰੀਮੋ ਸੁਖਬੀਰ ਸਿੰਘ ਬਾਦਲ ਸੀ ਤੇ ਉਹਨਾਂ ਨੇ ਆਪਣੀ ਝੋਲੀ 'ਚ ਗੁਨਾਹ ਪਾ ਲਿਆ। ਤੇ ਉਸ ਵੇਲੇ ਹਰਪ੍ਰੀਤ ਸਿੰਘ ਹੋਰਾਂ ਨੇ ਗੱਲ ਆਖੀ ਸੀਗੀ ਕਿ ਤੁਸੀਂ ਜਿਹੜਾ ਜਵਾਬ ਦਲੀਲ ਨਾਲ ਨਹੀਂ ਦੇਣਾ, ਜਵਾਬ ਤੁਸੀਂ ਯੈਸ ਔਰ ਨੋ ਦੇਣਾ, ਤੇ ਉਹਨਾਂ ਨੂੰ ਯੈਸ ਹੀ ਕਹਿਣਾ ਪਿਆ ਸੀਗਾ।
ਹੂੰ। ਹਾਂਜੀ।
ਤੇ ਫਿਰ ਉਦੋਂ ਬਾਅਦ ਉਹਨਾਂ ਨੇ ਗੱਲ ਆਖੀ ਸੀ ਕਿ ਮੈਂ ਭਾਵੇਂ ਗੁਨਾਹ ਨਹੀਂ ਕੀਤੇ, ਸਰਕਾਰਾਂ ਗੁਨਾਹ ਨਹੀਂ ਕਰਦੀਆਂ ਹੁੰਦੀਆਂ, ਲੇਕਿਨ ਇਹ ਹੈਗਾ ਕਿ ਸਰਕਾਰ ਦੇ ਹੁੰਦੇ ਹੋਏ ਕੁਝ ਸਾਡੇ ਕੋਲ ਲਾਪਰਵਾਹੀਆਂ ਹੋਈਆਂ, ਉਹ ਲਾਪਰਵਾਹੀਆਂ ਦੇ ਗੁਨਾਹ ਸੀਗੇ।
ਹੂੰ ਹੂੰ। ਹੂੰ।
ਤੇ ਹੁਣ ਲੱਗਦਾ ਕਿ ਕਾਫੀ ਲੰਮਾ ਸਮਾਂ ਹੋ ਗਿਆ, ਕਹਿੰਦੇ ਅਸੀਂ ਸ਼੍ਰੋਮਣੀ ਅਕਾਲੀ ਦਲ ਆਰਾਮ ਕਰ ਰਿਹਾ ਸੀਗਾ ਤੇ ਹੁਣ ਪੱਬਾਂ ਭਾਰ ਹੋ ਕੇ ਚੱਲ ਪਵੇਗਾ।
ਹੂੰ। ਹੂੰ।
ਤੇ ਉਦੋਂ ਬਾਅਦ ਪੱਬਾਂ ਭਾਰ ਤੇ ਉਹਨਾਂ ਨੇ ਭਰਤੀ ਕੀਤੀ ਇਕੱਲੀ ਜਾਂ ਕਰਵਾਈ ਹੈਗੀ ਸੂਤਰਧਾਰ ਬਣ ਕੇ।
ਜੀ ਜੀ ਜੀ।
ਲੇਕਿਨ ਇਹ ਗੱਲ ਤੁਹਾਡੀ ਸਹੀ ਹੈ ਕਿ ਤੇਰਾਂ ਅਪ੍ਰੈਲ ਤੋਂ ਬਾਅਦ ਨਿਰਸੰਦੇਹ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਆਪਣੀ ਉਸ ਪੋਜੀਸ਼ਨ 'ਚ ਆ ਜਾਵੇਗਾ, ਆ ਜਾ ਗਿਆ, ਕਿਉਂਕਿ ਜਿਹੜੀ ਮਤਲਬ ਉਹਨਾਂ ਨੂੰ ਮਾਨਤਾ ਹੈਗੀ ਆ ਇਲੈਕਸ਼ਨ ਲੜਨ ਦੀ, ਜਿਹੜੀ ਮਾਨਤਾ ਹੈਗੀ ਰਾਜਨੀਤੀ ਦੀ ਮਾਨਤਾ, ਉਹ ਉਹਨਾਂ ਕੋਲ ਹੀ ਆ।
ਹੂੰ। ਹੂੰ। ਹੂੰ, ਜਾਗ ਜਾਵੇ ਆ। ਹੂੰ। ਜੀ।
ਜੇਕਰ ਜਿਹੜੀ ਦੂਜੀ ਭਰਤੀ ਚੱਲ ਰਹੀ ਹੈਗੀ ਆ, ਜਿਹੜੇ ਜਿਹਦੇ ਮਤਲਬ ਇਸ ਵੇਲੇ ਅੱਗੇ ਲੱਗ ਰਹੇ ਨੇ, ਝੁੰਦਾ ਸਾਹਿਬ ਲੱਗੇ ਹੋਏ ਨੇ ਜਾਂ ਚੰਦੂ ਮਾਜਰਾ ਸਾਹਿਬ ਲੱਗੇ ਨੇ, ਰਖੜਾ ਸਾਹਿਬ ਲੱਗੇ ਨੇ, ਬੀਬੀ ਜਗੀਰ ਕੌਰ ਆ, ਜਾਂ ਮਤਲਬ ਵਡਾਲਾ ਸਾਹਿਬ ਆ, ਈਵਨ then Manpreet Ayali ਹੈਗੇ ਆ।
ਹਾਂਜੀ।
ਉਹ ਜਿਹੜਾ ਗਰੁੱਪ ਹੈਗਾ ਉਹਨਾਂ ਦੇ ਜੇ ਉਹ ਬਣ ਜਾਂਦੇ ਆ, ਹੁਣ ਦੇਖਣ ਵਾਲੇ ਸਮੇਂ 'ਚ ਆਉਂਦਾ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਪਹਿਲੀ ਪਰਚੀ ਉਹਨਾਂ ਦੀ ਕਟਾਈ ਸੀ ਉਹ ਗਿਆਨੀ ਹਰਪ੍ਰੀਤ ਸਿੰਘ ਨੇ ਕਟਾਈ ਸੀ।
ਹੂੰ।
ਕੀ ਉਹਨਾਂ ਨੇ ਜੇ ਪ੍ਰਧਾਨ ਬਣਿਆ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾਉਣਗੇ ਜਾਂ ਐਲੀ ਨੂੰ ਬਣਾਉਣਗੇ ਜਾਂ ਉਹ ਕਿਸੇ ਹੋਰ ਨੂੰ ਬਣਾਉਣਗੇ?
ਹੂੰ।
ਮੈਨੂੰ ਲੱਗਦਾ ਕਿ ਉਹਨਾਂ ਦੇ ਪ੍ਰਧਾਨ ਬਣਾਉਣ ਦੇ ਵਿੱਚ ਰੌਲਾ ਪੈਣਾ ਅਜੇ, ਕਿਉਂਕਿ ਨਹੀਂ ਲੱਗਦਾ ਕਿ ਉਹ ਕਿਸੇ ਨੂੰ ਪ੍ਰਧਾਨ ਆਪਣਾ ਕਬੂਲ ਕਰ ਲੈਣ।
ਹੂੰ ਹੂੰ ਹੂੰ। ਹੂੰ, ਬਿਲਕੁਲ।
ਤੇ ਕਿਉਂਕਿ ਇਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੇ ਭਾਵੇਂ ਪਰਚੀ ਕਟਾ ਲਈ ਹੈ, ਸ਼੍ਰੋਮਣੀ ਅਕਾਲੀ ਦਲ ਦੀ ਰਾਜਨੀਤੀ 'ਚ ਪ੍ਰਵੇਸ਼ ਕਰ ਗਏ ਆ, ਲੇਕਿਨ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਵੀ ਮੈਂ ਕਦੇ ਕਿਸੇ ਧਿਰ ਨਹੀਂ ਬਣਨਾ।
ਜੀ। ਹੂੰ।
ਉਹਨਾਂ ਨੇ ਬਤੌਰ ਜਥੇਦਾਰ ਕਿਹਾ ਸੀ ਕਿ ਮੈਂ ਧਿਰ ਬਣ ਕੇ ਨਹੀਂ ਚੱਲਣਾ, ਜੇ ਇਕਜੁੱਟਤਾ ਹੁੰਦੀ ਤਾਂ ਮੈਂ ਪ੍ਰਧਾਨ ਬਣਨ ਲਈ ਤਿਆਰ ਹਾਂ।
ਹੂੰ ਹੂੰ।
ਕੀ ਹੁਣ ਬਣ ਜਾਣਗੇ ਉਹ?
ਹੂੰ।
ਲੇਕਿਨ ਬੜੇ ਉਹਨਾਂ ਦੇ ਵੀ ਇੱਕ ਬੜੇ ਸਵਾਲ ਖੜੇ ਹੋ ਜਾਂਦੇ ਆ।
ਜੀ ਜੀ।
ਅੱਜ ਅਯਾਲੀ, ਮਨਪ੍ਰੀਤ ਅਯਾਲੀ ਜੋ ਕਹਿੰਦੇ ਕਿ ਮੈਂ ਤਿੰਨ ਸਾਲ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਛੱਡਿਆ ਹੋਇਆ, ਮੈਂ ਵਿਧਾਇਕ ਤੌਰ ਤੇ ਤਾਂ ਕੰਮ ਕਰ ਰਿਹਾ, ਲੇਕਿਨ ਮੈਂ ਲੀਡਰਸ਼ਿਪ ਨੂੰ ਤਿਆਗਿਆ ਹੋਇਆ।
ਹਾਂਜੀ। ਹੂੰ।
ਤੇ ਜਿਹੜੇ ਲੀਡਰਸ਼ਿਪ ਨੂੰ ਤਿਆਗ ਕੇ ਤਿੰਨ ਸਾਲ ਪਹਿਲਾਂ ਹੀ ਤੁਸੀਂ ਇੱਕ ਪ੍ਰੋਜੈਕਟ ਬਣਾ ਕੇ ਬੈਠੇ ਆ, ਤੇ ਕਿਵੇਂ ਹੋ ਸਕਦਾ ਵੀ ਤੁਸੀਂ ਇਕਜੁੱਟਤਾ ਕਰ ਲਓਗੇ?
ਹੂੰ।
ਠੀਕ ਹੈ ਨਾ ਜੀ?
ਜੀ।
ਇਸ ਕਰਕੇ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮਤਲਬ ਪਿੱਛੇ ਸੂਤਰਧਾਰ ਹੈਗੇ ਡਾਕਟਰ ਦਲਜੀਤ ਸਿੰਘ ਚੀਮਾ ਹੈਗੇ ਆ।
ਹਾਂਜੀ।
ਡਾਕਟਰ ਦਲਜੀਤ ਸਿੰਘ ਚੀਮਾ ਆਪਣੀ ਉਸ ਜਿਹੜਾ ਥਿੰਕ ਟੈਂਕ ਹੈਗਾ ਨਾਲ ਲੈ ਕੇ ਚੱਲ ਕੇ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰ ਲੈਣਗੇ ਮੈਨੂੰ ਲੱਗਦਾ, ਕਿਉਂਕਿ ਇਹ ਦੋ ਹਜ਼ਾਰ ਸਤਾਈ ਬਹੁਤ ਦੂਰ ਆ।
ਹੂੰ। ਹਾਂਜੀ।
ਦੋ ਹਜ਼ਾਰ ਸਤਾਈ ਤੋਂ ਪਹਿਲਾਂ ਬੜੇ ਵੱਡੇ ਮਤਲਬ ਇੱਕ ਜੰਗ ਹੈਗੀ ਲੜਨੀ, ਜਿਹੜੀ ਲੋਕਾਂ ਦੇ ਹੱਕਾਂ ਦੇ ਵਿੱਚ ਖੜਨਾ ਹੈਗਾ, ਜਿਹੜੀ ਮੌਜੂਦਾ ਸਰਕਾਰ ਦੇ ਖਿਲਾਫ ਲੜਨਾ ਹੈਗਾ।
ਹੂੰ ਹੂੰ।
ਜਿਵੇਂ ਸੁਖਬੀਰ ਸਿੰਘ ਬਾਦਲ ਨੇ ਕੱਲ ਜਿਹੜਾ ਬੰਬ ਫਟਿਆ ਹੈਗਾ ਇੱਥੇ ਜਲੰਧਰ 'ਚ, ਭਾਜਪਾ ਦੇ ਬੜੇ ਵੱਡੇ ਇੱਕ ਲੀਡਰ ਦੇ ਘਰ ਫਟਦਾ, ਤੇ ਉਹਦੇ ਵਿੱਚ ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਆ ਕੇ ਜਿੱਥੇ ਉਹਨਾਂ ਨੇ ਹਮਦਰਦੀ ਪ੍ਰਗਟ ਕਰਦੇ ਆ, ਉੱਥੇ ਸਰਕਾਰ ਦੇ ਉੱਤੇ ਵਰਦੇ ਹੈਗੇ ਆ।
ਹਾਂਜੀ ਹਾਂਜੀ। ਜੀ, ਮਨਪ੍ਰੀਤ ਕਾਲੀਆ ਜੀ ਦੇ। ਹਾਂਜੀ।
ਤੇ ਉਹਦੇ ਲੱਗਦਾ ਕਿ ਬਾਕੀਆਂ ਦੇ ਨਾਲੋਂ ਉਹ ਥੋੜੇ ਐਡਵਾਂਸ ਵੀ ਚੱਲ ਰਹੇ ਹੈਗੇ, ਲੋਕਾਂ ਦੀ ਗੱਲ ਵੀ ਕਰਦੇ ਆ, ਤੇ ਉੱਥੇ ਪੰਜਾਬ ਪੁਲਿਸ ਦੇ ਕਿਰਦਾਰ ਬਾਰੇ ਵੀ ਗੱਲ ਕਰਦੇ ਹੈਗੇ।
ਹਾਂਜੀ। ਹੂੰ ਹੂੰ।
ਜਦੋਂ ਇਦਾਂ ਦੇ ਮੁੱਦੇ ਲੈ ਕੇ ਚੱਲਣਗੇ ਤੇ ਨਿਰਸੰਦੇਹ ਲੋਕ ਉਹਨਾਂ ਦੇ ਨਾਲ ਹੋ ਜਾਣਗੇ।
ਹੂੰ। ਬਿਲਕੁਲ ਸਹੀ ਜੀ।
ਹਾਲਾਤ ਵੀ ਨਹੀਂ ਲੱਗਦੇ ਆ ਕਿ ਜਿਹੜੀ ਯੂਥ ਅਕਾਲੀ ਦਲ ਉਹਨਾਂ ਦਾ ਹੈਗਾ ਉਹ ਵੀ ਪੱਬਾਂ ਭਾਰ ਨਾਲ ਹੈਗੇ ਆ ਝਿੱਜਰੋਣੀ, ਜਿਹੜੇ ਉਹਨਾਂ ਦੇ ਨਾਲ ਉਹ ਵੀ ਪੱਬਾਂ ਭਾਰ ਕੰਮ ਕਰ ਰਹੇ ਹੈਗੇ ਆ।
ਹੂੰ। ਹੂੰ। ਜੀ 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 ਜੀ।
ਅੱਜ ਦੀ ਹਾਲਾਤ ਦੇ ਵਿੱਚ ਜੋ ਮੌਜੂਦਾ ਸਰਕਾਰ ਦੇ ਲੋਕ ਵਿਰੋਧੀਆਂ ਨੀਤੀਆਂ ਹੈਗੀਆਂ ਜਾਂ ਲੋਕ ਪੱਖੀ ਕੰਮ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਹੋਏ ਆ, ਉਹਨਾਂ ਨੂੰ ਉਭਾਰਨਾ, ਤੇ ਜਿਹੜੀਆਂ ਲੋਕ ਵਿਰੋਧੀ ਨੀਤੀਆਂ ਮੌਜੂਦਾ ਸਰਕਾਰ ਦੀਆਂ ਉਹਨਾਂ ਨੂੰ ਵੀ ਮਤਲਬ ਸਾਹਮਣੇ ਰੱਖਣਾ ਲੋਕਾਂ ਦੇ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਹ ਪਹਿਲ ਕਰੇਗਾ।
ਹੂੰ ਹੂੰ। ਹੂੰ।
ਤੇ ਜਦ ਕਿ ਦੂਜੇ ਜਿਹੜੇ ਹੈਗੇ ਆ ਆਪਣੀ ਉਸੇ ਲੜਾਈ 'ਚ ਰਹਿਣਗੇ ਕਿ ਸਾਡਾ ਪ੍ਰਧਾਨ ਕੌਣ ਬਣੂਗਾ।
ਹੂੰ। ਹੂੰ, ਬਿਲਕੁਲ ਸਹੀ ਜੀ।
ਹੂੰ।
ਸੋ ਖਹਿੜਾ ਸਾਹਿਬ, ਬਾਕੀ ਦੇ ਮਸਲੇ ਆਪਾਂ ਬ੍ਰੇਕ ਤੋਂ ਬਾਅਦ ਦੇ ਵਿੱਚ ਡਿਸਕਸ ਕਰਾਂਗੇ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਬਾਅਦ।